ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ ਵੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ ਜੀ, ਆਏ ਸੋਮਵਾਰ ਬੱਕਰੀਆਂ ਦੀ ਮੰਡੀ ਲੱਗਦੀ ਹੈ ਜੀ। ਰੋਟੀ ਪਾਣੀ ਦਾ ਪ੍ਰਬੰਧ ਹੁੰਦਾ ਹੈ, ਪਾਣੀ ਠੰਡਾ। ਸਾਰੇ ਵੀਰਾਂ ਨੂੰ ਬੇਨਤੀ ਹੈ, ਜੋ ਵਾਟਰ ਪਾਰਕ ਬਣਿਆ ਹੋਇਆ ਨਹਾਉਣ ਵਾਲਾ ਲਹਿਰੇ ਬੇਗੇ, ਉਹ ਤੋਂ ਖੱਬੇ ਹੱਥ ਪਹਿਲੀ ਪਹੀ ਮੁੜਦੀ ਹੈ, ਜਮਾ ਮੰਡੀ ਦੇ ਵਿੱਚ ਜਾਂਦੀ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮੰਡੀ ਤੇ ਪਹੁੰਚਿਆ ਕਰੋ। ਦੂਸਰੀ ਬੇਨਤੀ ਇਹ ਹੈ ਵੀ ਰਾਮਪੁਰੇ ਤੋਂ ਹੈਗਾ ਵੀ 10-11 ਕਿਲੋਮੀਟਰ ਲਹਿਰਾ ਬੇਗਾ, ਭੁੱਚੋ ਮੰਡੀ ਤੋਂ 3 ਕਿਲੋਮੀਟਰ ਜੀ, ਤੇ ਜ਼ਿਲ੍ਹਾ ਬਠਿੰਡਾ, ਪਿੰਡ ਲਹਿਰਾ ਬੇਗਾ ਜੀ। ਤੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਮੰਡੀ ਤੇ ਪਹੁੰਚਿਆ ਕਰੋ ਜੀ। ਦੂਜੀ ਗੱਲ ਬਾਬਾ ਜੀ ਕਰਨਗੇ ਜੀ।
ਕਿਹੜਾ ਦੱਸ ਦਿਓ ਜੀ।
ਦਿਨ ਸੋਮਵਾਰ ਜੀ।
ਆਏ ਸੋਮਵਾਰ?
ਹਾਂ, ਇਹ ਸੋਮਵਾਰ। ਨੰਬਰ ਹੈਗਾ ਜੀ 73408 93510, 73408 93510 ਜੀ।
ਸਤਿ ਸ਼੍ਰੀ ਅਕਾਲ ਜੀ। ਪਿੰਡ ਬੇਗਾ ਲਹਿਰਾ ਹਰ ਸੋਮਵਾਰ ਮੰਡੀ ਲੱਗਦੀ ਪਈ ਜੀ। ਰਾਮਪੁਰੇ ਤੋਂ ਤਕਰੀਬਨ 10-11 ਕਿਲੋਮੀਟਰ ਹੈ ਤੇ ਭੁੱਚੋ ਮੰਡੀ ਤੋਂ 3 ਕਿਲੋਮੀਟਰ ਹੈ ਜੀ। ਇੱਧਰ ਸੱਜੇ ਹੱਥ ਜੇ ਆਪਾਂ ਰਾਮਪੁਰੇ ਵੱਲੋਂ ਆਈਏ, ਸੱਜੇ ਹੱਥ ਪੰਪ, ਖੱਬੇ ਹੱਥ ਗੇਟ ਬਣਿਆ ਹੋਇਆ ਹੈ। ਗੇਟ ਦੇ ਬਿਲਕੁਲ ਐਂਟਰ ਹੋ ਕੇ ਖੱਬੇ ਹੱਥ ਪਹੀ ਮੁੜਦੀ ਹੈ ਜੀ। ਉਹ ਖੇਤ ਦੇ ਵਿੱਚ ਬਿਲਕੁਲ ਜਾ ਕੇ ਜਿੱਥੇ ਮੰਡੀ ਲੱਗਦੀ ਹੈ, ਉੱਥੇ ਮੁੱਕ ਜਾਂਦੀ ਹੈ। ਤੇ ਵਾਟਰ ਪਾਰਕ ਬਣਿਆ ਹੈ ਨਹਾਉਣ ਵਾਲਾ ਜੀ, ਉਹਦੇ ਪਿੱਛੇ ਬੈਕ ਸਾਈਡ ਮੰਡੀ ਲੱਗਦੀ ਹੈ ਬਾਈ ਲੱਖੀ।
ਗੇਟ ਵੀ ਬਣਿਆ ਹੋਇਆ ਰੋਡ?
ਹਾਂ, ਗੇਟ ਦੇ ਅੰਦਰ ਹੀ ਆ ਜਾਂਦਾ ਜੀ, ਖੱਬੇ ਹੱਥ ਮੁੜਿਆ ਹੋਇਆ ਜੇ ਰਾਮਪੁਰ ਵੱਲੋਂ ਆਈਏ ਤਾਂ। ਤੇ ਉਹ ਗੇਟ ਦੇ ਅੰਦਰ ਐਂਟਰ ਹੋ ਕੇ ਤੇ ਥੋੜੀ ਵਾਰ ਅੱਗੇ ਜਾ ਕੇ ਖੱਬੇ ਹੱਥ ਪਹੀ ਮੁੜਦੀ ਹੈ। ਪਹੀ ਬਿਲਕੁਲ ਜਾ ਕੇ ਜਿੱਥੇ ਮੰਡੀ ਲੱਗਦੀ ਹੈ, ਉੱਥੇ ਖਤਮ ਹੋ ਜਾਂਦੀ ਹੈ। ਉਸੇ ਖੇਤ ਦੇ ਵਿੱਚ ਮੰਡੀ ਲੱਗਦੀ ਹੈ। ਬਾਈ ਲੱਖੀ ਲਾਉਂਦਾ ਮੰਡੀ। ਰੋਟੀ ਪਾਣੀ ਦਾ, ਖਾਣ ਪੀਣ ਦਾ ਪ੍ਰਬੰਧ, ਲੱਸੀ ਪਾਣੀ ਦਾ ਪ੍ਰਬੰਧ ਪੂਰਾ ਹੁੰਦਾ ਬਾਈ ਜੀ। ਤੇ ਨੇੜੇ ਵਾਲੇ ਵੀਰਾਂ ਨੂੰ ਬੇਨਤੀ ਹੈ, ਮੇਰੇ ਭਰਾ, ਨੇੜੇ ਵਾਲੇ ਵੀਰ ਜ਼ਰੂਰ ਪਹੁੰਚਿਆ ਕਰਨ ਪਸ਼ੂ ਲੈਣ ਵੇਚਣ ਵਾਸਤੇ।
ਦੂਰ ਵਾਲੇ ਵੀਰ ਬਹੁਤ ਆਉਂਦੇ ਆ।
ਹਾਂ, ਦੂਰ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਆ, ਨੇੜੇ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਆ। ਜਿਹੜੇ ਆਉਂਦੇ ਆ ਉਹਨਾਂ ਦਾ ਧੰਨਵਾਦ ਕਰਦੇ ਆ, ਜਿਹੜੇ ਨਹੀਂ ਆਉਂਦੇ ਉਹ ਆ ਜਾਇਆ ਕਰਨ, ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਉਹ ਜ਼ਰੂਰ ਪਹੁੰਚਣ ਮੇਰੇ ਭਰਾ।
ਪਹੁੰਚਿਆ ਕਰਨ ਜੀ ਮੰਡੀ ਤੇ।
ਹਾਂਜੀ ਹਾਂ, ਧੰਨਵਾਦ ਜੀ।
ਧੰਨਵਾਦ।
ਕਾਰਡ ਤੁਹਾਡਾ ਵੀਰੇ, ਕਾਰਡ।